ਲਓ ਵੀ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਕਾਫੀ ਚਿਰ ਬਾਅਦ ਆਪਾਂ ਵੀਡੀਓ ਪਾਉਣ ਲੱਗੇ ਆਂ। ਤੇ ਖਾਲਾ ਆਪਣਾ ਦੋਸਤੋ ਬਣੀ ਜਾਂਦਾ, ਇੱਟਾਂ ਲਿਆਈ ਹੋਣੇ ਆਪਾਂ। ਇੱਧਰ ਲੱਗੀ ਪਈ ਲੇਬਰ, ਉਹ ਦੋ ਕਿੱਲੇ ਬੈੱਡ ਚਿਣਤਾ ਦੋਸਤੋ, ਘੋਲੀਆ ਪਾਈ ਜਾਂਦੇ ਨਾਲ ਦੀ ਨਾਲ। ਤੇ ਇੱਧਰ ਲਾ ਰੱਖਿਆ ਝੋਨਾ ਸਾਰੇ ਏਰੀਏ 'ਚ ਆਪਣੇ। ਲਾਈਟ ਦੋਸਤੋ ਚੱਲੀ ਜਾਂਦੀ ਹੈ ਮੋਟਰਾਂ ਤੇ। ਹਰਮਨ ਨੇ ਦੋ ਕਿੱਲੇ ਲਾਤਾ ਝੋਨਾ ਤੇ ਬਾਕੀ ਕਹਿੰਦਾ ਬੀਜਣੀ ਮੂੰਗੀ, ਤੇ ਵਾਹਣ ਤਿਆਰ ਕਰੀ ਜਾਂਦਾ, ਸੁਹਾਗਾ ਮਾਰੀ ਜਾਂਦਾ। ਤੇ ਖਾਲਾ ਆਪਾਂ ਆੜ ਦੋਸਤੋ ਕੁਛ ਢਾਤੀ ਹੈ ਤੇ ਇੱਟਾਂ ਆਪਾਂ ਲਈ ਆਉਣੇ ਨਾਲ ਦੀ ਨਾਲ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਰੇਤਾ ਬਜਰੀ ਆਪਾਂ ਨੇੜੇ ਕਰੀ ਆਉਣੇ ਨਾਲ ਦੀ ਨਾਲ। ਇੱਧਰ ਰੇਲ ਗੱਡੀ ਵੀ ਆ ਚੁੱਕੀ ਹੈ ਤੇ ਹਰਮਨ ਦੂਰ ਲਾਉਣ ਲੱਗ ਪਿਆ ਸੁਹਾਗੇ ਦੀ। ਆੜ ਆਪਣੀ ਦੋਸਤੋ ਕੁਝ ਜ਼ਿਆਦਾ ਹੀ ਚੌੜੀ ਸੀਗੀ, ਆੜ ਇੱਧਰੋਂ ਬਣੀ ਜਾਂਦੀ ਹੈ। ਜੁੜੇ ਰਹੋ ਦੋਸਤੋ ਬਲੌਗ ਦੇ ਨਾਲ, ਦਿਖਾਵਾਂਗੇ ਅੱਜ ਤੁਹਾਨੂੰ ਮਾਹੌਲ ਚਾਲ। ਇਹ ਜਿਹੜਾ ਦੋਸਤੋ ਖਾਲਾ ਬੰਨ ਹੈ, ਉਹ ਕੋਠੇ ਤੋਂ ਲੈ ਕੇ ਦੋਸਤੋ ਉੱਥੋਂ ਆਹ ਆਹ ਜਿੱਥੇ ਟਰੈਕਟਰ ਖੜਾ, ਇੱਥੋਂ ਇੱਥੋਂ ਐ ਨੂੰ ਇਦੂਗਾ ਦੋਸਤੋ ਇਹ ਸਿੱਧਾ ਉਹ ਜਿਹੜਾ ਕੋਠਾ ਦੀ ਅਗਲੇ ਪਾਸੇ ਆਇਆ ਇੰਜਨ ਤੋਂ ਅਗਲੇ ਪਾਸੇ ਜਿਹੜਾ ਕੋਠਾ ਤੇ ਖਾਲ ਬਣਨਾ ਆਪਣਾ ਦੋਸਤੋ। ਇੱਟਾਂ ਤੁਸੀਂ ਦੇਖ ਸਕਦੇ ਹੋ, ਆੜ ਆਪਾਂ ਢਾਹ ਦੀ ਸੀਗੀ ਕੱਲ੍ਹ ਵਾਲੀ, ਇਹ ਤੋਂ ਬਾਅਦ ਕੱਢਣਗੇ ਲੈਵਲ ਇਹਦਾ। ਤੇ ਮੂੰਹੇ ਮਾਏ ਆਪਾਂ ਕੁਛ ਕੱਢਤੇ ਸੀਗੇ ਤੇ ਇੱਕ ਆਪਾਂ ਨੂੰ ਦਰਖਤ ਵੀ ਪੱਟਣੇ ਪੈ ਗਏ ਦੋਸਤੋ ਕੁਛ ਵਿੱਚੋਂ, ਜਿਹੜੇ ਪਹਿਲਾਂ ਵਾਲੀ ਆੜ ਦੇ ਉੱਤੇ ਸੀਗੇ। ਤੇ ਮੈਂ ਤਿਆਰ ਬਣਾਈ ਸੀਗੀ ਮੋਟਰਸਾਈਕਲ ਤੇ, ਤੇ ਲਿਆਏ ਸੀਗੇ ਬਾਬਾ ਜੀ ਮਾਂ ਦੀ ਰੋਟੀ। ਤੇ ਉਹ ਸੁਹਾਗਾ ਮਾਰਨ ਲੱਗ ਪਿਆ ਤੇ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰਤੀ। ਆ ਦੋਸਤੋ ਨਿਸ਼ਾਨੀਆਂ ਲਾ ਚੁੱਕੇ ਆ, ਇੱਧਰ ਹੋ ਉੱਥੇ ਨਿਸ਼ਾਨੀ ਲਾਤੀ। ਆ ਦੋਸਤੋ ਇੱਥੇ ਇੱਕ ਬੈੱਡ ਚਿੰਤਾ ਹੈ, ਅੱਠ ਦੇ ਚੌਦਾਂ ਬੈੱਡ ਆ ਦੋਸਤੋ। ਲਓ ਵੀ ਦੋਸਤੋ, ਤੂੜੀ ਦਾ ਕੰਮ ਆਪਣਾ ਗਿਆ ਸੀਗਾ ਨਿਬੜ, ਤੇ ਅੱਜ ਆਪਾਂ ਕਰਦੇ ਆਂ ਵਾਹ ਬਾਈ। ਤੇ ਉਧਰ ਆਪਾਂ ਕੀਤਾ ਨਵਾਂ ਬੋਰ, ਤੁਹਾਨੂੰ ਉਹ ਵੀ ਦਿਖਾਉਣੇ ਆ। ਬੋਰ ਆਪਾਂ ਕੀਤਾ ਦੂਜਾ ਵਰਮੇ ਵਾਲਾ।
ਲਓ ਵੀ ਦੋਸਤੋ, ਇਹ ਆ ਗਈ ਆਪਣੀ ਪਾਣੀ ਵਾਲੀ ਹੌਦੀ ਤੇ ਇੱਥੋਂ ਆਪਾਂ ਲੈ ਗਏ ਸੀਗੇ ਪਾਣੀ ਪਰੇ ਨੂੰ ਤੇ ਇੱਥੇ ਟੋਹਾ ਪੱਟ ਕੇ ਉਹਦੇ 'ਚ ਪਾਣੀ ਸਟੋਰ ਕੀਤਾ। ਤੇ ਵਰਮੇ ਵਾਲੇ ਬੋਰ ਨੂੰ ਪਾਣੀ ਚਾਹੀਦਾ ਜ਼ਿਆਦਾ ਦੋਸਤੋ, ਇਸੇ ਕਰਕੇ ਤੇ ਟੋਹਾ ਪੱਟਿਆ ਕੋਲੇ। ਤੇ ਇੱਧਰ ਆਪਣਾ ਤਵੀਆਂ ਵਾਲਾ ਟਰੈਕਟਰ ਵੀ ਪਹੁੰਚ ਚੁੱਕਿਆ।
ਚਲੋ ਉਧਰ ਜਾਣਾ ਹੋਊਗਾ।
ਤੇ ਚੱਲਦੇ ਹਾਂ ਦੋਸਤੋ ਆਪਾਂ ਟਰੈਕਟਰ ਕੋਲੇ ਫਿਰ ਉੱਥੇ। ਲਓ ਵੀ ਦੋਸਤੋ, ਆਹ ਟੋਹੇ 'ਚ ਕੀਤਾ ਇੱਧਰ ਪਾਣੀ ਪਾਤਾ ਤੇ ਇੱਧਰ ਮਸ਼ੀਨ ਦਾ ਸੁੰਡ ਪਾਈਪ ਲੱਗ ਗਿਆ ਸੀਗਾ ਵਿੱਚ ਤੇ ਪੱਖਾ ਪਾਣੀ ਧੱਕਦਾ ਸੀਗਾ ਤੇ ਉੱਧਰੋਂ ਪਾਣੀ ਐ ਵਾਪਸ ਆ ਜਾਂਦਾ ਸੀ ਇਹਦੇ ਵਿੱਚ। ਇੱਥੇ ਕੀਤਾ ਆਪਾਂ ਬੋਰ ਤੇ ਬਾਕੀ ਤੁਸੀਂ ਬਰੇਤੀ ਚੈੱਕ ਕਰ ਸਕਦੇ ਹੋ। ਇਹ ਸਾਰਾ ਪੈਂਹਠ ਕੁ ਫੁੱਟ ਬੋਰ ਕੀਤਾ ਆਪਾਂ, ਪੱਥਰ ਵਾਲਾ ਨਾਲ ਪਾਈਪ ਪਾਈਆਂ ਵਿੱਚ ਇਹਦੇ, ਨਾਲ ਘੱਗਰ ਸੈਨ ਪਾਇਆ ਇਹਦੇ। ਲਓ ਵੀ ਦੋਸਤੋ, ਜੀਟਰ ਪਿਆ ਸੁਪਰ ਮਗਰ ਪਾ ਰੱਖਿਆ ਤਵੀਆਂ ਆਪਾਂ ਤੇ ਚੱਲੀ ਜਾਂਦਾ। ਲਓ ਵੀ ਦੋਸਤੋ, ਆਪਣਾ ਵਾਹਣ ਹੈਗਾ ਜਮਾ ਮੋੜ ਤੇ, ਤੇ ਇੱਥੇ ਨਾ ਬੋਰਡ ਲੱਗਿਆ ਸੀਗਾ ਦੱਸਣ ਵਾਸਤੇ ਅੱਗੇ ਮੋੜ ਹੈ, ਹੌਲੀ ਚੱਲੋ ਨਾਲੇ। ਤੇ ਡਿੱਗ ਪਿਆ ਤੇ ਇਹਨੂੰ ਆਪਾਂ ਕਰਦੇ ਹਾਂ ਖੜਾ ਹੁਣ।
ਭੈਣ ਦੀ ਲੰਨ ਕੋਈ ਤਾਂ ਲੈ ਜਾ ਚੱਕ ਕੇ।
ਲਓ ਵੀ ਦੋਸਤੋ, ਬੋਰਡ ਕਰਤਾ ਖੜਾ
ਯਾਰ ਮੈਂ ਤੇਰਾ ਵੀਡੀਓ ਬਣਾਉਣ ਲੱਗਿਆ।
ਲਾਲ ਵਾਲੇ। ਲਓ ਵੀ ਦੋਸਤੋ, ਬੋਰਡ ਆਪਾਂ ਕਰਤਾ ਬਹਾਲ, ਲਾਤੀਆਂ ਤੇ ਇੱਟਾਂ ਉਟਾਂ। ਕਈ ਵਾਰੀ ਬੰਦਾ ਰਾਤ ਨੂੰ ਹਨੇਰੇ ਸਵੇਰੇ ਆਉਂਦਾ, ਇਧਰੋਂ ਸਿੱਧਾ ਹੀ ਤਾਰ ਦਿੰਦਾ। ਲਓ ਵੀ ਦੋਸਤੋ, ਇੱਥੇ ਕਰਦੇ ਹਾਂ ਆਪਾਂ ਬਲੌਗ the and. ਜੇਕਰ ਜੇ ਤੁਹਾਨੂੰ ਬਲੌਗ ਵਧੀਆ ਲੱਗਾ ਹੋਇਆ ਤਾਂ ਬਲੌਗ ਨੂੰ ਕਰਿਓ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਵਿੱਚ।